ਤੁਹਾਨੂੰ ਸਾਰਿਆਂ ਨੂੰ ਇਸ ਮਸਲੇ ਦਾ ਵੀ ਪਤਾ ਹੈ, ਇਹ ਕੋਈ ਨਵਾਂ ਨਹੀਂ ਗਾ, ਨਾ ਪਹਿਲਾ ਤੇ ਨਾ ਅੰਤਮ ਹੈ, ਔਰ ਨਾ ਰਣਜੀਤ ਸਿੰਘ ਵਾਸਤੇ ਪਹਿਲਾ ਹੈ, ਨਾ ਸਾਡੇ ਵਾਸਤੇ ਪਹਿਲਾ ਹੈ। ਮੇਰੇ ਕੋਲ ਬਹੁਤ ਕੁਛ ਹੈ ਕਹਿਣ ਲਈ, ਕਿਉਂਕਿ ਇਹਨਾਂ ਨੇ ਝੱਲਿਆ, ਮੈਂ ਤਾਂ ਜਦੋਂ ਦਾ ਪੈਰ ਪਾਇਆ ਇਸ ਕੰਮ ਦੇ ਵਿੱਚ ਉਦੋਂ ਤੋਂ ਹੀ ਝੱਲ ਰਿਹਾ। ਸੋ ਇੱਕੋ ਹੀ ਵੱਡੀ ਗੱਲ ਆ ਵੀ ਇਕੱਠੇ ਹੋ ਕੇ ਰਹਿਣਾ ਸਿੱਖੀਏ ਅਸੀਂ, ਨਹੀਂ ਤੇ ਇੱਕ ਇੱਕ ਕਰਕੇ ਤੁਹਾਡੀਆਂ ਪੱਗਾਂ ਵੀ ਲਹਿਣੀਆਂ, ਤੁਹਾਡੇ ਤੇ ਕੇਸ ਵੀ ਪੈਣੇ ਆ, ਤੁਹਾਡੇ ਪਰਿਵਾਰਾਂ ਦੀ ਬੇਹੁਰਮਤੀ ਵੀ ਹੋਣੀ ਹੈ। ਪਿਛਲੇ ਲੰਘੇ ਸਮੇਂ ਦੌਰਾਨ ਜਿਸ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਐਨ ਐਸ ਏ ਵਾਲਾ ਮਾਹੌਲ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਬਣਾਇਆ, ਉਦੋਂ ਸਾਡੀਆਂ ਦੋ ਢਾਈ ਸਾਲ ਦੀ ਮੇਰੀ ਬੇਟੀ ਸੀ, ਉਹਦੀਆਂ ਫੋਟੋਆਂ ਤੱਕ ਜਿਹੜੇ ਛਪੈਟੇ ਆਏ ਲੈ ਕੇ ਗਏ ਆ। ਸੋ ਅਸੀਂ ਦਿੱਲੀ ਐਨ ਆਈ ਏ ਦੀਆਂ, ਈ ਡੀ ਊ ਡੀ ਦੀਆਂ ਤਰੀਕਾਂ ਭੁਗਤਦੇ ਰਹੇ ਨੇ। ਤੁਹਾਡੇ ਚੋਂ ਬਹੁਤ ਸਾਰੇ ਸੱਜਣ ਭੁਗਤਦੇ ਰਹੇ ਆ। ਕਿਸਾਨ ਮੋਰਚੇ 'ਚ ਸਾਨੂੰ ਇਹ ਵੀ ਵਿਰਾਸਤ 'ਚ ਮਿਲੀਆਂ ਚੀਜ਼ਾਂ, ਤੇ ਅਸੀਂ ਜਿੱਦਾਂ ਕਹਿੰਦੇ ਹੁੰਦੇ ਵੀ ਇਹ ਸਾਡਾ ਤਜਰਬਾ ਹੋ ਰਿਹਾ, ਅਜੇ ਤੇ ਸ਼ੁਰੂਆਤੀ ਪਲ ਨੇ, ਅਜੇ ਇਹ ਸੰਘਰਸ਼ ਬਹੁਤ ਲੰਬਾ, ਅਜੇ ਬੜਾ ਕੁਛ ਅਸੀਂ ਹਾਸਲ ਕਰਨਾ। ਸੋ ਇੱਕੋ ਹੀ ਗੱਲ ਹੈ, ਜਿਹੜੇ ਕਹਿੰਦੇ ਆ ਵੀ ਜਾਨਵਰ ਦੇ ਮੂੰਹ ਨੂੰ ਖੂਨ ਲੱਗ ਜੇ, ਉਹ ਫਿਰ ਹਰ ਕਿਸੇ ਨੂੰ ਮੂੰਹ ਪਾਉਂਦਾ। ਤੇ ਇੱਥੇ ਇਹ ਜਿਹੜੀ ਬੁਰਿਆਈ ਹੈ, ਇਹ ਇਕੱਲੀ ਮੈਨੂੰ ਇਹ ਲੱਗਦਾ ਹੁੰਦਾ, ਚਲੋ ਅੱਜ ਇਹ ਝਾੜੂ ਮਹਿਕਮਾ ਇਹਨਾਂ ਦੇ ਵਿੱਚ ਹੈ, ਇਸ ਤੋਂ ਪਹਿਲਾਂ ਵਾਲਿਆਂ 'ਚ ਵੀ ਰਹੀ ਹੈ, ਉਸ ਤੋਂ ਪਹਿਲਾਂ ਵਾਲਿਆਂ 'ਚ ਵੀ ਰਹੀ ਹੈ, ਇਸ ਤੋਂ ਬਾਅਦ ਵਾਲਿਆਂ 'ਚ ਵੀ ਰਹੂਗੀ। ਸੋ ਆਪਣਾ ਬਚਾਅ ਆਪ ਕਰੋ, ਇੱਕ ਨਾਅਰਾ ਵੀ ਲਾਉਂਦੇ ਹੁੰਦੇ ਨਾ, ਇਹਨਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਜਦੋਂ ਪਤਾ ਹੋਵੇ ਵੀ ਕੋਈ ਪਸ਼ੂ ਡੰਗਰ ਜਿਹੜਾ ਕੁੱਤਾ ਹਲਕਿਆ ਬਿੱਲਾ ਫਿਰਦਾ, ਤੇ ਉਹ ਕੋਲੇ ਆਪਦਾ ਰੱਖਿਆ ਕਰੋ ਹਿਸਾਬ ਕਿਤਾਬ। ਅਸੀਂ ਰਣਜੀਤ ਬਾਈ ਮੈਨੂੰ ਯਾਦ ਜਦ ਦੋ ਢਾਈ ਸਾਲ ਪਹਿਲਾਂ ਦਸਤਾਰ ਨਹੀਂ ਸੀ ਸਜਾਉਂਦਾ, ਅਸੀਂ ਕਿਹਾ ਵੀ ਤੇਰੀ ਬੜੀ ਇੱਜ਼ਤ ਆ, ਤੁਸੀਂ ਤਾਂ ਸਾਡਾ ਸੀਨੀਅਰ ਵੀਰ ਹੈ, ਤੂੰ ਦਸਤਾਰ ਸਜਾ ਕੇ ਰੱਖਿਆ ਕਰ, ਸਿੱਖ ਪੱਤਰਕਾਰ ਆ। ਤਾਂ ਉਹ ਇਹਦੀ ਪੱਗ ਨੂੰ ਟਾਰਗੇਟ ਕਰਨਾ, ਉਹ ਇਹਦੇ ਸਵੈਮਾਨ ਨੂੰ ਹੱਥ ਪਾਉਣਾ, ਇਹ ਨਹੀਂ ਹੈ ਵੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਰਣਜੀਤ ਸਿੰਘ ਕੌਣ ਹੈ ਜਾਂ ਇਹਦੇ ਸਿਰ ਤੇ ਪੱਗ ਕੀ ਹੈ। ਉਹਨਾਂ ਨੇ ਦੱਸਣਾ ਸੀ ਵੀ ਤੁਹਾਡੀ ਇੱਜ਼ਤ ਜਿਹੜੀ ਹੈ ਉਹ ਇਸ ਤਾਕਤ ਦੇ ਅੱਗੇ ਉਹ ਕੁਛ ਨਹੀਂ ਗੀ। ਸੋ ਇਕੱਠੇ ਹੋਵੋ। ਇਸ ਤਰ੍ਹਾਂ ਦੀਆਂ ਜਿਹੜੀਆਂ ਜਦੋਂ ਘਟਨਾਵਾਂ ਵਾਪਰ ਜਾਂਦੀਆਂ, ਤੁਹਾਡੀ ਜਿਹੜੀ ਆ ਉਹ ਹੱਥ ਪਾਉਣ ਤੋਂ ਪਹਿਲਾਂ ਬੰਦੇ ਨੂੰ ਪਤਾ ਹੋਵੇ ਵੀ ਕਿਹਨੂੰ ਹੱਥ ਪਾਉਣ ਲੱਗੇ। ਮੇਰੇ ਕੋਲ ਬਹੁਤ ਸਾਰੀਆਂ ਗੱਲਾਂ ਕਹਿਣ ਨੂੰ। ਸੋ ਸਿਆਣਾ ਬੰਦਾ ਉਹੀ ਆ ਜਿਹੜਾ ਘਟਨਾ ਵਾਪਰਨ ਤੋਂ ਪਹਿਲਾਂ ਇਹ ਜਿਹੜਾ ਏਕਤਾ 'ਚ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਸਤਾਈ ਆਉਣਾ, ਇਹ ਘਟਨਾਵਾਂ ਹੋਰ ਵਧਣੀਆਂ। ਜਦੋਂ ਦਿੱਲੀ ਵਾਲਿਆਂ ਨੇ ਪੰਜਾਬ 'ਚ ਕਾਬਜ ਹੋਣਾ, ਉਹਦੇ ਵਾਸਤੇ ਇਹ ਵੀ ਕਹਿੰਦੇ ਨਾ ਜਿਹੜੇ ਲਾਲਾ ਜੀ ਦੇ ਸਾਥੀ ਕਹਿੰਦੇ ਸਾਮ ਦਾਮ ਦੰਡ ਭੇਦ, ਜੋ ਮਰਨੀ ਕਪਾਵੇ ਕਰਨਾ ਪਵੇ ਜੀ, ਸਰਕਾਰ ਬਣਾਉਣੀ ਹੈ। ਤੇ ਇਹ ਵੀ ਸਾਮ ਦਾਮ ਦੰਡ ਭੇਦ ਦਾ ਇੱਕ ਹਿੱਸਾ ਆ ਵੀ ਲੋਕਤੰਤਰ ਜਿਹੜਾ ਚੌਥਾ ਥੰਮ੍ਹ ਆ, ਉਹਦੇ ਗਲ 'ਚ ਸਾਫਾ ਪਾ ਕੇ ਖਿੱਚ ਲਓ। ਦੁਰ ਫਿੱਟੇ ਮੂੰਹ ਤੁਹਾਡੇ ਇਸ ਲੋਕਤੰਤਰ ਦਾ। ਪੁਲਿਸ ਵਾਲੇ ਕਹਿੰਦੇ ਜੀ ਤੁਸੀਂ ਜੀ ਦੂਜੀ ਨਹੀਂ ਧਾਰਾ ਲੱਗਦੀ, ਇੰਨੇ ਕੁ 'ਚ ਬੜਾ। ਤੇ ਫਿਰ ਇਹ ਜਿਹੜੇ ਥਾਣੇ ਬਣਾਏ ਆ, ਪਸ਼ੂ ਬੰਨ੍ਹਣ ਨੂੰ ਬਣਾਏ ਆ, ਖੁਰਲੀਆਂ ਬਣਾ ਲਓ ਉੱਥੇ। ਚਾਰ ਘੰਟੇ ਬਾਅਦ ਪੁਲਿਸ ਵਾਲੇ ਪਹੁੰਚ ਰਹੇ ਆ। ਸੋ ਗੱਲਾਂ ਬਹੁਤ ਨੇ। ਇਹ ਤਾਕਤ, ਇਹ ਅਹੁਦੇਦਾਰੀਆਂ, ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਪਤਾ ਨਹੀਂ ਹੁੰਦਾ।
ਉਹ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਨੂੰ ਚਲਾ ਹੋਤਾ, ਮੁੜ ਕੇ ਪਤਾ ਨਹੀਂ ਲੱਗੇ ਕਿਤੇ ਡੂਢ ਸਾਲ ਨੂੰ ਤੁਹਾਡੇ ਮਗਰ ਲੋਕ ਪਏ ਫਿਰਨ। ਸੋ ਭਾਈ ਆਪਦੀ ਇੱਜ਼ਤ ਸਾਰਿਆਂ ਦੀ ਆਪਦੇ ਹੱਥ ਆ, ਆਪਣੀ ਆਪੇ ਹੱਥ ਹੈ, ਮੇਰੀ ਮੇਰੇ ਹੱਥ ਹੈ, ਤੁਹਾਡੀ ਤੁਹਾਡੇ ਹੱਥ ਹੈ, ਝਾੜੂ ਮਹਿਕਮੇ ਦੀ ਝਾੜੂ ਵਾਲੇ ਹੱਥ ਆ। ਪਹਿਲਾਂ ਵਾਲਿਆਂ ਨੇ ਵੀ ਤੁਹਾਨੂੰ ਯਾਦ ਆ ਨਾ, ਪੰਨੂ ਸਾਹਿਬ ਤੇ ਇਹਨਾਂ ਨੇ ਝੂਠਾ ਬਲਾਤਕਾਰ ਦਾ ਕੇਸ ਪਵਾਤਾ ਸੀ। ਪੱਤਰਕਾਰ ਦੇ ਖਿਲਾਫ ਇਹਨਾਂ ਕੋਲ ਦੋ ਤਿੰਨ ਚੀਜ਼ਾਂ ਹੀ ਹੁੰਦੀਆਂ। ਇੱਕ ਜੀ ਪੈਸੇ ਮੰਗਦਾ, ਕਹਿ ਦਿਓ ਇਹਦਾ ਕਿਹੜਾ ਸਬੂਤ ਚਾਹੀਦਾ, ਚਲੋ ਮੰਗਣ ਵਾਲੇ ਮੰਗੀ ਵੀ ਜਾਂਦੇ ਹੋਣਗੇ। ਦੂਜਾ ਜੀ ਕਹਿ ਦਿਓ ਜੀ ਇਹਨਾਂ ਤੇ ਬੀਬੀ ਦੀ ਇੱਜ਼ਤ ਨੂੰ ਹੱਥ ਪਾਇਆ। ਲੋ ਇੱਥੇ ਇਦਾਂ ਦੀਆਂ ਚੀਜ਼ਾਂ ਆਮ ਹੁੰਦੀਆਂ। ਸੋ ਭਾਈ ਇੱਕੋ ਹੀ ਗੱਲ ਆ, ਤਗੜੇ ਰਹੋ। ਇਹ ਜੇ ਸ਼ੁਰੂਆਤ ਆ, ਜਿਸ ਤਰ੍ਹਾਂ ਵੀਰ ਪਹਿਲਾਂ ਬੋਲ ਕੇ ਗਿਆ, ਉਹਨਾਂ ਤੇ ਹੀ ਹੋਇਆ, ਸਾਡੇ ਤੇ ਵੀ ਹੋਇਆ, ਹੋਣਾ ਵੀ ਹੈ। ਸੋ ਕਾਇਮ ਰਹੋ, ਜਿੰਨੇ ਪੰਗਾ ਲਿਆ ਉਹਨੂੰ ਪਤਾ ਲੱਗ ਜੇ ਵੀ ਕਿਹੜੇ ਭਾਅ ਤੁਲਦੀ ਹੈ। ਇਹ ਤਾਂ ਕੁਛ ਵੀ ਨਹੀਂ ਹੈ, ਤਿੰਨਾਂ ਚੋਂ ਤੇਰਾ ਕੋਈ ਪਿੰਡ 'ਚ ਨਹੀਂ ਕੋਈ ਜਾਣਦਾ ਇਹਨਾਂ ਨੂੰ। ਸੋ ਭਾਈ ਜਿਸ ਤਰ੍ਹਾਂ ਜਗਮੀਤ ਵੀਰ ਨੇ ਕਿਹਾ ਵੀ ਅਸੀਂ ਆ ਪੱਤਰਕਾਰ, ਸਾਡਾ ਇੱਕ ਦਾਇਰਾ ਆ, ਜਦੋਂ ਅਸੀਂ ਪੱਤਰਕਾਰ ਆ ਉਦੋਂ ਅਗਲਾ ਸਾਨੂੰ ਗਲ ਵੀ ਪੈ ਜੇ, ਅਸੀਂ ਜੀ ਕਹਿ ਕੇ ਗੱਲ ਕਰਦੇ ਹੁੰਦੇ ਆ। ਤੇ ਉੱਦਾਂ ਰਣਜੀਤ ਵੀ ਫਿਰ ਉਹੋ ਜਿਹਾ ਹੀ ਆ, ਵੱਟ ਤੇ ਆਓ ਕਿਸੇ ਦਿਨ। ਸੋ ਭਾਈ ਇੱਜ਼ਤ ਆਪਦੀ ਆਪਦੇ ਹੱਥ, ਜਿਹੜੀ ਕਾਨੂੰਨੀ ਕਾਰਵਾਈ ਦੀ ਅਸੀਂ ਮੰਗ ਕਰ ਰਹੇ ਹਾਂ। ਅੱਜ ਵਾਲਾ ਕੋਈ ਇਕੱਠ ਨਹੀਂ ਸੀਗਾ, ਸਹਿ ਸੁਭਾਏ WhatsApp ਤੇ ਸਿਰਫ ਮੈਸੇਜ ਗਿਆ ਸੀ ਭਾਈ ਸਾਰੇ ਇਕੱਤਰ ਹੋਈਏ, ਤੇ ਕਰਤੂਤ ਜਿਹੜੀ ਆ ਉਹ ਆਪਾਂ ਵੇਖੀ ਗੁਰੂ ਘਰ ਦੀ, ਉੱਥੇ ਪਾਰਕ ਦੇ ਵਿੱਚ ਪਾਣੀ ਛੱਡ ਦੇਣਾ। ਸੋ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਪਛਵਾੜੇ ਹੱਗਿਆ ਕਦੇ ਵੈਰ ਨਹੀਂ ਲੈਂਦੇ ਹੁੰਦੇ, ਜੇ ਵੈਰ ਕੱਢਣਾ ਤਾਂ ਸਾਹਮਣੇ ਆਓ। ਆਹ ਬੰਦੇ ਖਲੋਤੇ, ਯੂਨੀਅਨਾਂ ਖਲੋਤੀਆਂ ਸਾਰੇ, ਤੁਸੀਂ ਲਿਆਓ ਤੁਹਾਡੇ ਨਾਲ ਕਿੰਨੀਆਂ ਯੂਨੀਅਨਾਂ, ਤੁਹਾਡੇ ਨਾਲ ਕਿੰਨਾ ਮੀਡੀਆ ਦਾ ਹਿੱਸਾ, ਤੁਹਾਡੇ ਨਾਲ ਕਿੰਨੀਆਂ ਜਿਹੜੀਆਂ ਕੋਈ ਲੋਕ ਭਲਾਈ ਦੀਆਂ ਸੰਸਥਾਵਾਂ ਨੇ, ਲਿਆਓ ਆਪਾਂ ਵੇਖ ਲੈਂਦੇ ਵੀ ਤੁਹਾਡਾ ਪਲੜਾ ਭਾਰੀ ਆ, ਵੀ ਲੋਕ ਉੱਧਰ ਖਲੋਤੇ, ਹੋ ਸਕਦਾ ਪੱਤਰਕਾਰ ਗਲਤ ਹੋਵੇ। ਸੋ ਗੱਲਾਂ ਉਹ ਕਰੋ ਜਿਹੜੀਆਂ ਦੁਨੀਆ ਵੀ ਕਹੇ ਵੀ ਠੀਕ ਆ ਯਾਰ, ਪੱਤਰਕਾਰ ਦੀ ਗਲਤੀ ਹੋਣੀ ਆ। ਅੱਜ ਸਾਰੇ ਇੱਥੇ ਬੈਠੇ ਨੇ, ਇੱਥੋਂ ਦੇ ਜਿਹੜੇ ਜਿੱਤੇ ਹੋਏ ਵਿਧਾਇਕ ਆ ਉਹਨਾਂ ਨੇ ਵੀ ਇਹਦੀ ਪੋਸਟ ਪਾਤੀ। ਸੋ ਭਾਈ ਬੀਬੀ ਬਲਜੀਤ ਕੌਰ ਦੀ ਬੜੀ ਇੱਜ਼ਤ ਲੋਕ ਕਰਦੇ, ਉਹ ਲੋਕਾਂ ਦੀਆਂ ਅੱਖਾਂ ਬੜੀਆਂ ਬਣਾਈਆਂ, ਉਹ ਇਹਦੀਆਂ ਕਾਹਤੋਂ ਕੱਢਣ ਨੂੰ ਫਿਰਦੇ ਤੁਹਾਡੇ ਬੰਦੇ? ਉਹ ਤਿੰਨ ਪਰਿਵਾਰ ਪਾਲਦਾ ਆਪਦੇ, ਉਹ ਤੁਸੀਂ ਲੋਕਾਂ ਦੀਆਂ ਅੱਖਾਂ ਬਣਾਉਂਦੇ ਹੋ, ਇਹਦੀਆਂ ਕਦੋਂ ਕੱਢਣ ਨੂੰ ਫਿਰਦੇ ਹੋ? ਸੋ ਭਾਈ ਆਪਦਾ ਔਕਾਤ 'ਚ ਰਹੋ, ਤੁਹਾਨੂੰ ਜੀ ਕਹੋ ਤੇ ਜੀ ਕਵਾਓ, ਇਹ ਆਪਣਾ ਕੰਮ ਕਰ ਰਿਹਾ, ਤੁਸੀਂ ਆਪਣਾ ਕੰਮ ਕਰੋ। ਸ਼ੁਕਰੀਆ। ਜੋ ਵੀ ਪ੍ਰੋਗਰਾਮ ਬਣੂਗਾ, ਜਿਹੜਾ ਵੀ ਬਣੂਗਾ, ਉਹਦੇ ਨਾਲ ਆਪਾਂ ਹੈਗੇ ਆ। ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਠਿੰਡਾ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇੱਕ ਤਾਂ ਸਾਡੇ ਸਰਦਾਰ ਮਨਜੀਤ ਸਿੰਘ ਜੀ ਕੋਟਫੱਤਾ, ਇਹ ਸਾਡੇ ਨਾਲ ਕਿਸਾਨ ਕਾਂਗਰਸ 'ਚ ਸਾਡੇ ਦਫ਼ਤਰ ਦੇ ਇੰਚਾਰਜ ਨੇ ਸਟੇਟ ਦੇ, ਮੇਰੇ ਅਜ਼ੀਜ਼ ਨੇ, ਔਰ ਇਹਨਾਂ ਦੇ ਸੱਦੇ ਤੇ ਅਸੀਂ ਇੱਕ ਸਿਰਫ ਚਾਹ ਦਾ ਕੱਪ ਇੱਥੇ। ਅਸਲ ਅੱਜ ਸਾਡੀ ਵਿਜ਼ਿਟ ਸੀ, ਕਮਾਲੂ ਸਾਹਿਬ ਵੀ ਇੱਕ ਐਕਸ ਐਮ ਐਲ ਏ ਸਾਹਿਬ ਨਾਲ ਨੇ, ਸਾਡੇ ਕਿਰਨਜੀਤ ਸਿੰਘ ਜੀ ਸੰਧੂ ਜਿਹੜੇ ਪ੍ਰੈਜ਼ੀਡੈਂਟ ਨੇ ਕਿਸਾਨ ਕਾਂਗਰਸ ਪੰਜਾਬ ਦੇ, ਅਤੇ ਹੋਰ ਸਾਡੇ ਸਾਥੀ। ਅੱਜ ਅਸੀਂ ਆਏ ਸੀ ਗਿੱਦੜਬਾਹੇ, ਜਿਹੜਾ ਇੱਕ ਰਣਜੀਤ ਸਿੰਘ ਗਿੱਲ ਪੱਤਰਕਾਰ ਦੇ ਨਾਲ ਦੁਰਵਿਵਹਾਰ ਹੋਇਆ, ਮਾਰਕੁੱਟ ਹੋਈ ਆ, ਜ਼ੁਲਮ ਹੋਇਆ ਵਾ, ਤਸ਼ੱਦਦ ਹੋਇਆ ਵਾ, ਉਹਦਾ ਵਿਰੋਧ ਕਰਨ ਵਾਸਤੇ ਉਹ ਤੋਂ ਹਾਜ਼ਰੀ ਪਾ ਕੇ ਅੱਜ ਇੱਥੇ ਅਸੀਂ ਪਹੁੰਚੇ ਹਾਂ ਮਨਜੀਤ ਸਿੰਘ ਕੋਲ। ਮੈਂ ਉਹਦੇ ਬਾਰੇ ਜੇ ਗੱਲ ਕਰਾਂ, ਤੁਸੀਂ ਸਾਰੇ ਸਾਡੇ ਸਤਿਕਾਰਯੋਗ ਮੀਡੀਆ ਦੇ ਪਰਸਨਸ ਹੋ। ਅੱਜ ਪੰਜਾਬ ਦੇ ਵਿੱਚ ਮੀਡੀਆ ਦੇ ਉੱਤੇ ਸਿੱਧਾ ਡਾਇਰੈਕਟ ਹਮਲਾ ਕਰਤਾ ਆਮ ਆਦਮੀ ਪਾਰਟੀ ਨੇ। ਇਹ ਪਹਿਲਾ ਇਨਸੀਡੈਂਟ ਨਹੀਂ ਰਣਜੀਤ ਸਿੰਘ ਦੀ ਗਿੱਲ ਦੀ ਕੁੱਟਮਾਰ ਦਾ। ਇਸ ਤੋਂ ਪਹਿਲਾਂ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਉੱਤੇ ਝੂਠਾ ਪਰਚਾ। ਚੰਦ ਦਿਨ ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਵਿੱਚ ਮੀਡੀਆ ਤੇ ਟਿੱਪਣੀਆਂ ਕਰਦੇ ਰਤਨਦੀਪ ਸਿੰਘ ਧਾਲੀਵਾਲ, ਜਿਹੜੇ ਕਿ ਸਾਡੇ ਇੱਕ ਅੱਛੇ ਪੱਤਰਕਾਰ ਨੇ, ਉਹਨਾਂ ਨੂੰ ਕਿਹਾ ਕਿ ਇਹ ਬੁਰਕੀਆਂ ਪਾਈਆਂ ਜਾਂਦੀਆਂ ਮੀਡੀਆ ਨੂੰ। ਇੱਕ ਚੀਫ ਮਿਨਿਸਟਰ ਕਿਸੇ ਇੱਕ ਪੱਤਰਕਾਰ ਦਾ ਨਾਮ ਲੈ ਕੇ ਕਹਿੰਦਾ ਇਹ ਇਹਨਾਂ ਨੂੰ ਬੁਰਕੀਆਂ ਪੈਂਦੀਆਂ ਨੇ ਦੂਜੇ ਪਾਰਟੀ ਤੋਂ, ਇਸ ਲਈ ਇਹ ਸਾਡਾ ਵਿਰੋਧ ਕਰਦੇ ਨੇ। ਇਸੇ ਤਰ੍ਹਾਂ ਹੀ ਹੋਰਨਾਂ ਪੱਤਰਕਾਰਾਂ ਦੇ ਕਈਆਂ ਦੇ ਅਕਾਊਂਟਸ ਬੰਦ ਕੀਤੇ ਗਏ, ਕਈਆਂ ਦੇ ਟਵਿੱਟਰ ਅਕਾਊਂਟ ਬੰਦ ਕੀਤੇ, ਕਈਆਂ ਦੇ YouTube channel ਬੰਦ ਕਰਤੇ। A B C T V ਆ ਸਾਡਾ ਜਗਤਾਰ ਸਿੰਘ ਬਹੁਤ ਅੱਛਾ ਪੁਰਾਣਾ ਪੱਤਰਕਾਰ ਹੈ। ਸੋ ਹੋ ਕੀ ਰਿਹਾ ਵਾ ਕਿ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਭਗਵੰਤ ਮਾਨ ਦੀ ਸਰਕਾਰ ਮੀਡੀਆ ਨੂੰ ਉਹਨਾਂ ਨੇ ਹਾਈਜੈਕ ਕੀਤਾ ਵਾ। ਕੇਜਰੀਵਾਲ ਸਾਹਿਬ ਨੇ ਜਿਹੜਾ ਰੋਜ਼ ਇਲਜ਼ਾਮ ਲਾਉਂਦੇ ਨਾ, ਦੋ ਨੁਕਤਿਆਂ ਤੇ ਇਲਜ਼ਾਮ ਲਾਉਂਦੇ ਨੇ ਬੀਜੇਪੀ ਔਰ ਮੋਦੀ ਸਰਕਾਰ ਤੇ। ਇੱਕ ਉਹ ਕਹਿੰਦੇ ਨੇ ਕਿ ਮੋਦੀ ਨੇ, ਬੀਜੇਪੀ ਨੇ ਦੇਸ਼ ਮੇਂ ਗੋਦੀ ਮੀਡੀਆ ਬਣਾ ਦਿਆ ਹੈ, ਯਾਨੀ ਕਿ ਮੀਡੀਆ ਕੈਪਚਰ ਕਰ ਲਿਆ। ਇੱਕ ਉਹ ਕਹਿੰਦੇ ਨੇ ਕਿ ਮੋਦੀ ਦੀ ਸਰਕਾਰ ਤਾਨਾਸ਼ਾਹ ਹੈ ਔਰ ਈਡੀ ਤੇ ਸੀਬੀਆਈ ਦੇ ਦੁਰਉਪਯੋਗ ਨਾਲ ਆਪਣੇ ਦੇਸ਼ ਵਿੱਚ ਵਿਰੋਧੀਆਂ ਨੂੰ ਪਰਚੇ ਦਰਜ ਕਰ ਰਹੇ ਨੇ, ਫੜ ਕੇ ਜੇਲ੍ਹਾਂ 'ਚ ਦੇ ਰਹੇ ਨੇ। ਔਰ ਮੈਂ ਇਹਨਾਂ ਦੋਨਾਂ ਦੋਸ਼ਾਂ ਨੂੰ ਕਰੈਕਟ ਕਹਿਣਾ, ਲੇਕਿਨ ਮੈਂ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਦੋਨੋਂ ਨੀਤੀਆਂ ਪੰਜਾਬ ਵਿੱਚ ਤੁਸੀਂ ਨਹੀਂ ਲਾਗੂ ਕੀਤੀਆਂ? ਕੀ ਪੰਜਾਬ ਦਾ ਮੇਨਸਟ੍ਰੀਮ ਮੀਡੀਆ ਅੱਜ ਸਾਰਾ ਤੁਹਾਡੇ ਅਧੀਨ ਨਹੀਂਗਾ? ਕੀ ਤੁਸੀਂ ਉਹਨਾਂ ਦੀ ਆਵਾਜ਼ ਬੰਦ ਨਹੀਂ ਕੀਤੀ ਹੋਈ? ਕੀ ਉਹ ਮੀਡੀਆ ਪੰਜਾਬ ਦੇ ਵਿੱਚ ਸਿਰਫ ਸਕ੍ਰਿਪਟਡ, ਜੋ ਆਮ ਆਦਮੀ ਪਾਰਟੀ ਦੀ ਸਕ੍ਰਿਪਟ ਛਾਇਆ ਹੁੰਦੀ ਦਿੱਲੀ ਤੋਂ, ਕੀ ਉਹੀ ਨਹੀਂ ਦਿਖਾਇਆ ਜਾ ਰਿਹਾ? ਇਹ ਤਾਂ ਸ਼ੁਕਰ ਕਰੋ ਕਿ ਅੱਜ ਪੰਜਾਬ ਦੇ ਵਿੱਚ ਇੰਡੀਪੈਂਡੈਂਟ ਮੀਡੀਆ ਤੁਹਾਡੇ ਸਾਰੇ ਸਤਿਕਾਰਯੋਗ ਵੀਰਾਂ ਵਰਗਾ ਆਰਗੈਨਿਕ ਮੀਡੀਆ ਵਾ, ਸਾਡੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਫੋਲੋਇੰਗ ਆ, ਤਾਂ ਸਾਡੀ ਗੱਲ ਦੁਨੀਆ 'ਚ ਪਹੁੰਚ ਰਹੀ। ਨਹੀਂ ਤਾਂ ਇਹਨਾਂ ਦੇ ਅਗਰ ਆਮ ਆਦਮੀ ਪਾਰਟੀ ਦੀ ਚੱਲਦੀ ਤਾਂ ਆਵਾਜ਼ ਵੀ ਨਹੀਂ ਸੀ ਨਿਕਲ ਦੇਣੀ ਬਾਹਰ। ਔਰ ਦੂਸਰਾ ਜਿਹੜਾ ਉਹ ਕਹਿੰਦੇ ਕਿ ਅਸੀਂ ਮੋਦੀ ਤਾਨਾਸ਼ਾਹ, ਤੇ ਕੀ ਕੇਜਰੀਵਾਲ ਤੇ ਭਗਵੰਤ ਮਾਨ ਘੱਟ ਤਾਨਾਸ਼ਾਹ ਨੇ? ਇਹਨਾਂ ਦੀ ਵਿਜੀਲੈਂਸ ਬਿਊਰੋ ਨੇ ਔਰ ਪੰਜਾਬ ਪੁਲਿਸ ਨੇ ਕਿੰਨੇ ਪਿਛਲੇ ਚਾਰ ਸਾਲਾਂ 'ਚ ਮੁਕੱਦਮੇ ਦਰਜ ਕੀਤੇ, ਸਾਰੀ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਚੁਣ ਚੁਣ ਕੇ, ਸਾਰਾ ਜਿਹੜਾ ਕੋਈ ਐਕਟਿਵਿਸਟ ਆ, ਕੋਈ ਵਿਚਾਰਾ ਕਾਰਕੁਨ ਵੀ ਆ, ਜੇ ਉਹ ਕੋਈ ਗੱਲ ਸਰਕਾਰ ਦੇ ਖਿਲਾਫ ਤਾਂ ਉਹਨਾਂ ਦੇ ਮੁਕੱਦਮੇ ਆ। ਪਿੱਛੇ ਮਾਨਿਕ ਗੋਇਲ ਦੇ ਤੁਸੀਂ ਦੇਖਿਆ ਕਿਵੇਂ ਉਹਦੇ ਚਾਚੇ ਦੇ ਉੱਤੇ ਜਿਹੜਾ ਫਾਇਰਿੰਗ ਦਾ ਇਨਸੀਡੈਂਟ ਹੋਇਆ। ਇਹ ਸਾਰਾ ਭੈ ਭੀਤ ਕਰਨ ਵਾਲਾ ਮਾਹੌਲ ਹੈ। ਔਰ ਹੁਣ ਤਾਜ਼ਾ ਤਰਨ ਤਾਰਨ ਦੇਖੋ ਤੁਸੀਂ, ਤਰਨ ਤਾਰਨ ਦੀ ਇਲੈਕਸ਼ਨ ਹੋਈ, ਜਿੱਤਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਰੋ ਰਹੀ ਹੈ। ਔਰ ਹੁਣ ਉਹ ਇਲੈਕਸ਼ਨ ਤੋਂ ਬਾਅਦ ਅਕਾਲੀਆਂ ਦੇ ਵਰਕਰਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ। ਉਸ ਲੜਕੀ ਨੂੰ ਸਪੇਅਰ ਨਹੀਂ ਕੀਤਾ, ਕੰਚਨਪ੍ਰੀਤ ਕੌਰ ਨੂੰ। ਉਹ ਤਾਂ ਸ਼ੁਕਰ ਕਰੋਗੇ ਇਹਨਾਂ ਦੇ ਚੁੰਗਲ ਚੋਂ ਨਿਕਲ ਗਈ ਨੇ, ਇਹਨਾਂ ਨੇ ਔਰਤ ਵੀ ਨਹੀਂ ਬਖਸ਼ੀ। ਔਰ ਹੁਣ ਉੱਥੇ ਕਹਿੰਦੇ ਨੇ ਕਿ ਪੁਰਾਣੀਆਂ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਜੀ ਗੈਂਗਸਟਰਵਾਦ ਪੈਦਾ ਕੀਤਾ, ਲੇਕਿਨ ਜੋ ਬੰਗਿਆਂ ਗੋਲੀ ਚੱਲੀ ਅੱਜ ਤੋਂ ਦੋ ਦਿਨ ਪਹਿਲਾਂ, ਕੀ ਉਹ ਗੈਂਗਸਟਰਾਂ ਦਾ ਕੰਮ ਨਹੀਂ ਸੀ? ਤੇ ਆਮ ਆਦਮੀ ਪਾਰਟੀ ਨੇ ਉਹਦੇ ਤੇ ਕੀ ਐਕਸ਼ਨ ਲਿਆ? ਮਨਿੰਦਰ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਮਜੀਠਾ ਜ਼ਿਲ੍ਹਾ ਇਸ ਲਈ ਸਸਪੈਂਡ ਕੀਤਾ ਕਿ ਇਹਨਾਂ ਨੇ ਗੈਂਗਸਟਰ ਦੇ ਖਿਲਾਫ ਪੂਰੀ ਕਾਰਵਾਈ ਨਹੀਂ ਕੀਤੀ। ਲੇਕਿਨ ਜਿਹੜਾ ਬੰਗਿਆਂ 'ਚ ਦਿਨ ਦਿਹਾੜੇ ਚਾਲੀ ਪੰਜਾਹ ਗੋਲੀਆਂ ਮਾਰੀਆਂ ਔਰ ਗੱਡੀਆਂ ਭੰਨੀਆਂ, ਕੀ ਉੱਥੋਂ ਦੇ ਜਿਹੜਾ ਨਵਾਂ ਸ਼ਹਿਰ ਦੇ ਜ਼ਿਲ੍ਹੇ ਦਾ ਕਿਸੇ ਪੁਲਿਸ ਮੁਖੀ ਦੇ ਖਿਲਾਫ ਕੋਈ ਐਕਸ਼ਨ ਲਿਆ? ਸੋ ਇਸ ਕਰਕੇ ਮੇਰਾ ਇਹ ਮੰਨਣਾ ਕਿ ਆਮ ਆਦਮੀ ਪਾਰਟੀ ਦਾ ਮੁਖੌਟਾ ਮੁਖੌਟਾ ਬਹੁਤ ਬੇਨਕਾਬ ਹੋ ਗਿਆ। ਇਹਨਾਂ ਦਾ ਕੱਟੜ ਇਮਾਨਦਾਰੀ ਦਾ ਫੱਟਾ ਵੀ ਲੱਥ ਚੁੱਕਾ, ਜਿਵੇਂ ਭੁੱਲਰ ਡੀਆਈਜੀ ਜਿਹੜਾ ਅਰੈਸਟ ਹੋਇਆ, ਜਿਹਦੇ ਕੋਲ ਸਾਢੇ ਸੱਤ ਕਰੋੜ ਰੁਪਇਆ ਕੈਸ਼ ਔਰ ਢਾਈ ਕਿਲੋ ਸੋਨਾ, ਪੰਜਾਹ ਪ੍ਰਾਪਰਟੀਆਂ ਲੁਧਿਆਣੇ 'ਚ, ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਦੁਬਈ ਤੇ ਕੈਨੇਡਾ 'ਚ, ਤੇ ਕੇਜਰੀਵਾਲ ਤੇ ਭਗਵੰਤ ਦੇ ਨੱਕ ਦੇ ਥੱਲੇ ਬੈਠਾ ਸੀ ਰੋਪੜ ਜ਼ਿਲ੍ਹੇ 'ਚ, ਮੋਹਾਲੀ ਉਹਦਾ ਦਫ਼ਤਰ ਸੀ। ਉਹਨੂੰ ਵਿਜੀਲੈਂਸ ਬਿਊਰੋ ਤੇ ਪੰਜਾਬ ਪੁਲਿਸ ਨਹੀਂ ਫੜ ਸਕੀ, ਸੀਬੀਆਈ ਨੂੰ ਦਿੱਲੀੋਂ ਆਉਣਾ ਪਿਆ ਤੇ ਉਹਨਾਂ ਨੇ ਇੱਕ ਅਫਸਰ ਨੂੰ ਫੜਿਆ। ਸੋ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਜਿਹੜਾ ਫੱਟਾ ਉਹ ਖਤਮ ਹੋ ਚੁੱਕਾ ਵਾ। ਇਹਨਾਂ ਦੇ ਉੱਤੇ ਵੱਡੇ ਦੋ ਦੋ ਹਜ਼ਾਰ ਕਰੋੜ ਦੇ ਮੁਕੱਦਮੇ ਚੱਲ ਰਹੇ ਨੇ ਭ੍ਰਿਸ਼ਟਾਚਾਰ ਦੇ, ਸ਼ਰਾਬ ਘੁਟਾਲੇ 'ਚ ਔਰ ਕਲਾਸਰੂਮ ਘੁਟਾਲੇ ਵਿੱਚ ਸਾਰੇ ਮਨੀਸ਼ ਸਿਸੋਡੀਆ, ਕੇਜਰੀਵਾਲ, ਸਤਿੰਦਰ ਜੈਨ ਸਭ ਸਭ ਨਾਮਜ਼ਦ ਨੇ। ਇਸੇ ਤਰ੍ਹਾਂ ਹੀ ਇਹਨਾਂ ਨੇ ਜਿਹੜਾ ਗੈਂਗਸਟਰ ਦਾ ਕਿਹਾ ਸੀਗਾ ਜੀ ਅਸੀਂ, ਔਰ ਹੁਣ ਇਹ ਲਗਾਤਾਰ ਕਹਿਣਾ ਕਿ ਮਗਰਲੀਆਂ ਪਾਰਟੀਆਂ ਨੇ ਕਰਤੇ। ਕਿੰਨਾ ਕਿੰਨਾ ਸਮਾਂ ਤੁਹਾਡੇ ਕੋਲ ਰਹਿ ਗਿਆ? ਸਾਲ ਇੱਕ ਰਹਿ ਗਿਆ ਵਾ, ਚਾਰ ਸਾਲ ਤੁਹਾਨੂੰ ਹੋ ਗਏ। ਤੁਸੀਂ ਦੱਸੋ ਕਿ ਗੈਂਗਸਟਰਸ ਨੂੰ ਕਾਊਂਟਰ ਕਰਨ ਲਈ ਤੁਸੀਂ ਕੀ ਕੀਤਾ? ਸਾਡੇ ਆਪਣੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਰੰਧਾਵਾ ਔਰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਬਲਕੌਰ ਸਿੰਘ, ਉਹਨਾਂ ਨੂੰ ਅੱਜ ਵੀ ਗੈਂਗਸਟਰਸ ਓਪਨਲੀ ਥ੍ਰੈਟ ਕਰ ਰਹੇ ਨੇ। ਅੱਜ ਪਤਾ ਨਹੀਂ ਕਿੰਨੇ ਦੁਨੀਆ ਨੇ ਗੈਂਗਸਟਰਸ ਨੂੰ ਫਿਰੌਤੀਆਂ ਚੁੱਪ ਚਪੀਤੇ ਦੇਤੀਆਂ ਕਿਉਂਕਿ ਉਹਨਾਂ ਨੂੰ ਪੁਲਿਸ ਤੇ ਭਰੋਸਾ ਹੀ ਨਹੀਂਗਾ। ਇਸ ਲਈ ਮੇਰਾ ਮੰਨਣਾ ਕਿ all around Aam Aadmi Party flop show ਆ। ਆ ਜਿਹੜਾ ਨਸ਼ੇ ਯੁੱਧ ਵਿਰੁੱਧ ਜਿਹੜਾ ਪ੍ਰੋਗਰਾਮ ਆ, ਆ ਕੱਲ ਪਰਸੋਂ ਆਰਐਮਪੀ ਟੀਵੀ ਦੇ ਜਸ ਗਰੇਵਾਲ ਨੇ ਦਿਖਾਤਾ ਸਾਰਾ ਕਿ ਕਿਵੇਂ ਉਹਨਾਂ ਦੀ ਇੱਕ ਲੇਡੀ, ਉਹਨਾਂ ਦੀ ਪਾਰਟੀ ਦੀ, ਉਹ ਸ਼ਰੇਆਮ ਕਹਿ ਰਹੀ ਆ ਕਿ ਅਸੀਂ ਐਮਐਲਏ ਦੀ ਸਾਨੂੰ ਸਪੋਰਟ ਆ ਤੇ ਫਲਾਂ ਸਾਡਾ ਵਰਕਰ ਏਕਮ ਦੀ ਦੁਕਾਨ ਤੇ ਜਿੰਨਾ ਮਰਜ਼ੀ ਚਿੱਟਾ ਚੱਕ ਲਓ। ਪੁਲਿਸ ਵਾਲਿਆਂ ਦੀ ਕੀ ਹਿੰਮਤ ਹੈ, ਕਿਉਂਕਿ ਐਮਐਲਏ ਨਾਲ ਹੈਗੇ। ਸੋ ਇਹ ਸਾਰਾ ਜਿਹੜਾ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਜਿਹੜੀ ਆ ਉਹ ਹੁਣ ਪੁਲਿਸ ਦੇ ਸਿਰ ਤੇ ਘੁੰਮ ਰਹੀ ਆ, ਪੁਲਿਸ ਤੰਤਰ ਤੇ। ਲਾਸਟ ਥਿੰਗ, ਮੈਂ ਜੋ ਅੱਜ ਉੱਥੇ ਰਣਜੀਤ ਗਿੱਲ ਦਾ ਕੁੱਟਮਾਰ ਹੋਈ ਆ ਜਾਂ ਜੋ ਵੀ ਪਰਚੇ ਦਰਜ ਕੀਤੇ ਜਾ ਰਹੇ ਤਰਨ ਤਾਰਨ 'ਚ ਜਾਂ ਪੱਤਰਕਾਰਾਂ ਦੇ ਉੱਤੇ ਹਮਲੇ, ਮੈਂ ਇਹਨੂੰ ਪੁਲਿਸ ਸਟੇਟ ਗਰਦਾਨਿਆ ਵਾਂ। ਅੱਜ ਪੁਲਿਸ ਦਾ ਰਾਜ ਆ ਔਰ ਪੁਲਿਸ ਦਾ ਅਸਲ ਜਿਹੜਾ ਕੰਮ ਆ, ਤਾਂ ਹੀ ਉਹ ਗੈਂਗਸਟਰਸ ਨਹੀਂ ਫੜ ਸਕਦੇ ਕਿਉਂਕਿ ਉਹਦਾ ਦੁਰਉਪਯੋਗ ਦੂਜੇ ਪਾਸੇ ਹੋ ਰਿਹਾ। ਸੁਪਰ ਸੁਪਰ ਵੀਵੀਆਈਪੀ ਡਿਊਟੀਆਂ ਵਿੱਚ ਉਹ ਲੱਗੇ ਹੋਏ ਨੇ। ਅਗਰ ਪੰਜਾਬ ਪੁਲਿਸ ਨੂੰ ਮੌਕਾ ਦਿੱਤਾ ਜਾਵੇ, ਸਾਡੀ ਫੋਰਸ ਮਾੜੀ ਨਹੀਂ ਗੀ, they can control law and order, ਲੇਕਿਨ ਉਹਨਾਂ ਦੀ ਪ੍ਰਾਇਓਰਟੀਜ਼ ਇਸ ਸਰਕਾਰ ਨੇ ਗਲਤ ਸੈੱਟ ਕੀਤੀਆਂ ਹੋਈਆਂ ਨੇ।
ਖੈਰ ਸਾਹਿਬ, ਖੈਰ ਸਾਹਿਬ।
ਇਹਦਾ ਮੈਂ ਸਵਾਗਤ ਕਰਦਾ ਜੀ ਔਰ ਮੈਂ ਸਮਝਦਾ ਕਿ Election Commission of India India ਨੂੰ ਜਿਹੜਾ ਨੰਗਾ ਨਾਚ ਹੋਇਆ ਨਾ ਜਿਮਨੀ ਚੋਣ 'ਚ, ਪੁਲਿਸ ਤੰਤਰ, ਸ਼ਰਾਬ, ਪੈਸਾ, ਬੁਰਸ਼ਾਗਰਦੀ, ਇਹਦੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ। ਔਰ ਡੀਜੀਪੀ ਪੰਜਾਬ ਪੁਲਿਸ ਦਾ basically is ad hoc officer, ਤਿੰਨ ਸਾਲ ਹੋ ਗਏ, is not a regular post। ਔਰ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਐਸਐਸਪੀ ਸਸਪੈਂਡ ਕੀਤੀ ਰਵਜੋਤ ਰਵਜੋਤ ਕੌਰ, ਜਿਹੜਾ ਨਵਾਂ ਬੰਦਾ ਲਾਇਆ, ਉਹ ਰਵਜੋਤ ਕੌਰ ਨਾਲੋਂ ਵੀ ਦੋ ਕਦਮ ਜਾ ਕੇ ਉਹਨੇ ਇਲੈਕਸ਼ਨ ਨੂੰ ਹਾਈਜੈਕ ਕੀਤਾ, ਜਿਹੜੇ ਵੀ ਐਸਐਸਪੀ ਲਾਏ ਤਰਨ ਤਾਰਨ ਦੇ। ਸੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਅਸੀਂ ਇਹ ਤਵੱਕੋ ਕਰਦੇ ਹਾਂ ਕਿ ਜੇ ਤੁਸੀਂ ਚੋਣ ਪ੍ਰਣਾਲੀ ਨੂੰ ਸਾਫ਼ ਰੱਖਣਾ ਚਾਹੁੰਦੇ ਆ, ਖਾਸ ਤੌਰ ਤੇ ਪੰਜਾਬ 'ਚ, ਤਾਂ they must act firmly against the D G P, they must act firmly against the present S S P, ਜਿਹਨੇ ਰੈਂਡਮਲੀ ਮਤਲਬ ਐਫ ਆਈ ਆਰ ਵਿੱਚ ਚਾਲੀ ਪੰਜਾਹ ਸੱਠ ਬੰਦਿਆਂ ਦੇ ਨਾਮ ਦਰਜ ਕਰਤੇ, ਚਾਲੀ ਪੰਜਾਹ ਬੰਦੇ ਅਰੈਸਟ ਕਰ ਲਏ। ਜਿਹੜਾ ਕੋਈ ਚੁਣ ਚੁਣ ਕੇ ਬੋਲੂਗਾ, ਉਹਨੂੰ ਫੜ ਕੇ ਉਸ ਅਣਪਛਾਤੀ ਐਫ ਆਈ ਆਰ 'ਚ ਪਾ ਦੇਣਗੇ। ਵੀ ਐਕਸਪੈਕਟ ਕਿ Election Commission of India will take very strong and you know stringent action against these officers.
Khaira.
Khaira ਸਾਹਿਬ, ਜਿਸ ਤਰ੍ਹਾਂ ਜਿਮਨੀ ਚੋਣ ਅ, ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੀ ਹਾਰ ਹੋਈ ਹੈ ਤੇ ਜ਼ਮਾਨਤਾਂ ਜ਼ਬਤ ਹੋਈਆਂ, ਆਪਣਾ ਰਾਜਾ ਵੜਿੰਗ ਸਾਹਿਬ ਜਿਹੜਾ ਬਿਆਨ ਹੋਇਆ ਦਿੱਤਾ ਗਿਆ ਸੀ ਬੂਟਾ ਸਿੰਘ ਦੇ ਖਿਲਾਫ, ਉਹਦਾ ਖਮਿਆਜਾ ਭੁਗਤਣਾ ਪਿਆ।
ਦੇਖੋ, ਗੱਲ ਇਹ ਆ ਗੱਲ ਇਹ ਆ ਕਿ ਇਹ ਜਿਹੜਾ ਕਾਂਗਰਸ ਦੀ ਉੱਥੇ ਗਤੀਵਿਧੀ ਸੀ ਜਾਂ ਕੋਈ ਸਟੇਟਮੈਂਟਸ ਆਈਆਂ, ਆਲਰੇਡੀ ਕਾਂਗਰਸ ਹਾਈ ਕਮਾਂਡ ਜਿਹੜੀ ਉਹ ਸੀਜ਼ਡ ਆਫ the matter ਹੈ। ਮੇਰਾ ਬਣਦਾ ਨਹੀਂਗਾ ਕਿ ਮੈਂ ਮੀਡੀਆ ਦੇ ਵਿੱਚ ਕਹਾਂ, ਪਰ ਮੈਂ ਇਹ ਜ਼ਰੂਰ ਕਹਿ ਸਕਦਾ ਵਾਂ ਕਿ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਕਾਂਗਰਸ ਨੂੰ ਹਤਾਸ਼ ਹੋਣ ਦੀ ਲੋੜ ਨਹੀਂ। ਇਹਦੇ ਬਹੁਤ ਸਾਰੇ ਉਦਾਹਰਨ ਦੇ ਸਕਦਾ ਮੈਂ। ਤੁਹਾਨੂੰ ਛੋਟਾ ਜਿਹਾ ਉਦਾਹਰਨ ਦੇ ਦਿੰਦਾ। ਅਗਰ ਅਗਰ ਰੂਲਿੰਗ ਪਾਰਟੀ ਸਮਝਦੀ ਕਿ ਅਸੀਂ ਜਿਮਨੀ ਚੋਣ ਜਿੱਤ ਕੇ ਸੈਮੀਫਾਈਨਲ ਜਿੱਤ ਗਏ, ਸਰਾਸਰ ਗਲਤ ਹੈ। ਯਾਦ ਕਰੋ ਦੋ ਹਜ਼ਾਰ ਸੋਲਾਂ ਦੀ ਜਿਮਨੀ ਚੋਣ, ਬਿਲਕੁਲ ਤਰਨਤਾਰਨ ਨਾਲ ਲੱਗਦੇ ਖਡੂਰ ਸਾਹਿਬ ਤੋਂ ਰਮਨਜੀਤ ਸਿੱਕੀ ਨੇ ਬੇਅਦਬੀਆਂ ਦੇ ਖਿਲਾਫ ਬਤੌਰ ਕਾਂਗਰਸ ਐਮਐਲਏ ਅਸਤੀਫਾ ਦਿੱਤਾ। ਉੱਥੇ ਜਿਮਨੀ ਚੋਣ ਹੁੰਦੀ ਆ, ਸ਼੍ਰੋਮਣੀ ਅਕਾਲੀ ਦਲ ਉਹ ਜਿਮਨੀ ਚੋਣ ਬੜੀ ਸ਼ਾਨ ਨਾਲ ਜਿੱਤਦੀ ਆ ਦੋ ਹਜ਼ਾਰ ਸੋਲਾਂ ਚ, ਤੇ ਸਤਾਰਾਂ ਵਿੱਚ ਉਹਨਾਂ ਦੇ ਐਮਐਲਏ ਐਮਐਲਏ ਰਹਿ ਜਾਂਦੇ ਨੇ ਸਾਰੇ ਚੌਦਾਂ ਪੰਦਰਾਂ। ਦੋ ਹਜ਼ਾਰ ਸਤਾਰਾਂ ਚ ਅਮਰਿੰਦਰ ਸਿੰਘ ਦਾ ਰਾਜ ਰਿਹਾ। ਆਮ ਆਦਮੀ ਪਾਰਟੀ ਸਾਰੀਆਂ ਜਿਮਨੀ ਚੋਣਾਂ 'ਚ ਤੀਜੇ ਚੌਥੇ ਨੰਬਰ ਤੇ ਆਈ, ਜ਼ਮਾਨਤਾਂ ਜ਼ਬਤ ਹੋਈਆਂ। ਉਹ ਇਲੈਕਸ਼ਨ ਜਨਰਲ ਹੁੰਦੀ ਆ ਦੋ ਹਜ਼ਾਰ ਬਾਈ ਚ ਤੇ ਉਹ ਦੋ ਬਾਨਵੇਂ ਐਮਐਲਏ ਆ ਜਾਂਦੇ ਨੇ। ਇਸੇ ਤਰ੍ਹਾਂ ਦੀ ਇੱਕ ਇਲੈਕਸ਼ਨ ਤੁਹਾਡੇ ਲਾਗੇ ਇੱਥੇ ਤਲਵੰਡੀ ਸਾਬੋ ਹੋਈ ਜਿਮਨੀ ਚੋਣ, ਜਿਹਦੇ ਚ ਜੀਤ ਮੋਹਿੰਦਰ ਸਿੰਘ ਨੇ ਬਤੌਰ ਕਾਂਗਰਸ ਐਮਐਲਏ ਅਸਤੀਫਾ ਦਿੱਤਾ, ਅਕਾਲੀ ਦਲ ਦੀ ਸਰਕਾਰ ਵਿੱਚ ਲੜੇ।
ਸ਼ੁਕਰਗੁਜ਼ਾਰ ਹਾਂ ਰਣਜੀਤ ਸਿੰਘ ਗਿੱਲ ਹੋਰਾਂ ਦਾ। ਜੇ ਗਿੱਲ ਹੋਣੀ ਠੀਕ ਤਰੀਕੇ ਦੇ ਨਾਲ ਕਵਰੇਜ ਨਾ ਕਰਦੇ ਤੇ ਮੇਰਾ ਨਹੀਂ ਖਿਆਲ ਕਿ ਗਿੱਦੜਬਾਹਾ ਦੇ ਵਿੱਚ ਇਸ ਤਰ੍ਹਾਂ ਇਕੱਠ ਹੁੰਦੇ। ਦੂਜਾ ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਦੁੱਧ ਤਾਂ ਦਿੱਤਾ ਪਰ ਘੋਲਤੀਆਂ ਤੇ ਉਹ ਮੀਂਗਣਾ ਮੀਂਗਣਾ ਘੋਲਣ ਦੀ ਬਦੌਲਤ ਸਾਨੂੰ ਫਿਰ ਇੱਥੇ ਆ ਆਉਣ ਦਾ ਮੌਕਾ ਮਿਲਿਆ। ਗਿੱਦੜਬਾਹਾ ਜੇ ਆਪਾਂ ਦੇਖੀਏ, ਪਿਛਲੇ ਦਿਨਾਂ 'ਚ ਮੈਂ ਇੱਥੇ ਇੱਕ ਭੋਗ ਸਮਾਗਮ ਤੇ ਆਇਆ ਸੀ ਤੇ ਗਿੱਦੜਬਾਹੇ ਦੀਆਂ ਦੋ ਸ਼ਖਸੀਅਤਾਂ ਵਿਛੜੀਆਂ ਸੀ। ਭੋਗ ਤੋਂ ਬਾਅਦ ਬੰਦੇ ਗੱਲਾਂ ਕਰਦੇ ਸੀ, ਕਹਿੰਦੇ ਗਿੱਦੜਬਾਹਾ ਬਘਿਆੜਾਂ ਦੇ ਵਿਚਕਾਰ ਆਇਆ ਹੋਇਆ।
ਇੱਥੇ ਇੱਕ ਬਘਿਆੜ ਇੱਧਰ ਬੈਠੇ ਤੇ ਇੱਧਰ ਬੈਠੇ ਹੈ, ਦੋ ਬੰਦੇ ਸੀ, ਚਾਹੇ ਉਹ ਕੁਝ ਵੀ ਕਰਦੇ, ਉਹਨਾਂ ਨੇ ਗਿੱਦੜਬਾਹਾ ਨੂੰ ਬਘਿਆੜਾਂ ਤੋਂ ਬਚਾ ਕੇ ਰੱਖਿਆ ਸੀ। ਠੀਕ ਹੈ, ਦੋ ਬੰਦੇ ਇੱਥੇ ਨਹੀਂ ਰਹੇ, ਪਰ ਇਹਦਾ ਮਤਲਬ ਇਹ ਨਹੀਂ ਕਿ ਗਿੱਦੜਬਾਹਾ ਲਾਵਾਰਸ ਹੋ ਗਿਆ। ਰਣਜੀਤ ਵਰਗੇ ਬੰਦੇ ਬੈਠੇ ਹੈ ਜਿਨ੍ਹਾਂ ਨੇ ਗਿੱਦੜਬਾਹਾ ਨੂੰ ਅੱਜ ਮੇਰਾ ਖਿਆਲ ਆ ਵੀ ਦੁਨੀਆ ਦੇ ਨਕਸ਼ੇ ਤੇ ਲੈ ਆਂਦਾ। ਵਿਰੋਧੀ ਧਿਰ ਦੇ ਆਗੂ ਰਹੇ ਹੈ, ਸਰਦਾਰ ਸੁਖਪਾਲ ਸਿੰਘ ਖਹਿਰਾ ਇੱਥੇ ਆਏ ਹੋਏ ਹੈ, ਵੱਖ-ਵੱਖ ਜਥੇਬੰਦੀਆਂ ਦੇ ਉਗਰਾਹਾਂ ਯੂਨੀਅਨ ਤੇ ਜਿੰਨੀਆਂ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮੈਂ ਸਾਰਿਆਂ ਦਾ ਨਾਂ ਲੈਣ ਲੱਗਿਆ ਤਾਂ ਬਹੁਤ ਲੰਬਾ ਹੋ ਜੂ, ਉਹਨਾਂ ਦਾ ਬੜਾ ਭਾਰੀ ਸਹਿਯੋਗ ਹੈ, ਅਸੀਂ ਧੰਨਵਾਦੀ ਹਾਂ। ਪਰ ਗੱਲਾਂ ਦੋ ਤਿੰਨ ਹੈ ਕਿ ਜਿਹੜੀ ਸਾਡੀ ਸਰਕਾਰ ਬਾਰੇ ਗੱਲਾਂ ਕੀਤੀਆਂ, ਆਮ ਤੌਰ ਤੇ ਡੈਮੋਕ੍ਰੇਸੀ ਦੇ ਵਿੱਚ ਸਰਕਾਰ ਦੇ ਨਾਲ ਨਾਲ ਆਪੋਜੀਸ਼ਨ ਦੀ ਭੂਮਿਕਾ ਬਹੁਤ ਵੱਡੀ ਹੁੰਦੀ ਹੈ ਔਰ ਸਿਆਣੀ ਸਰਕਾਰ ਤੇ ਸਿਆਣਾ ਮੁੱਖ ਮੰਤਰੀ ਉਹ ਹੁੰਦਾ ਹੈ ਜਿਹੜਾ ਆਪੋਜੀਸ਼ਨ ਨੂੰ ਥੋੜਾ ਜਿਹਾ ਸਪੇਸ ਦਿੰਦਾ ਕਿ ਆਪੋਜੀਸ਼ਨ ਜਿਉਂਦੀ ਰਹੇ, ਤਾਂ ਕਿ ਜਿਹੜਾ ਅੰਦਰੋਂ ਅੰਦਰ ਗਵਾਰਾ ਭਰ ਰਿਹਾ ਨਾ, ਉਹ ਗਵਾਰਾ ਕਿਤੇ ਫੁੱਟ ਨਾ ਜਾਵੇ। ਪੰਡਿਤ ਜਵਾਹਰ ਲਾਲ ਨਹਿਰੂ ਇਸ ਦੇਸ਼ ਦੇ ਬਹੁਤ ਮਹਾਨ ਪ੍ਰਧਾਨ ਮੰਤਰੀ ਹੋਏ ਹੈ, ਸ਼ੁਰੂ ਚ ਆਜ਼ਾਦੀ ਲਹਿਰ ਤੋਂ ਲੈ ਕੇ ਸਾਰਾ ਕੁਝ ਕੀਤੇ ਹੈ। ਔਰ ਪੰਡਿਤ ਜਵਾਹਰ ਲਾਲ ਨਹਿਰੂ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਸੀ, ਜਦੋਂ ਵਾਜਪਾਈ ਨੂੰ ਪਹਿਲੀ ਵਾਰ ਸੁਣਿਆ ਸੀ, ਕਿ ਇਹ ਬੰਦਾ ਕਿਸੇ ਦਿਨ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ। ਪਿਛਲੇ ਸਮੇਂ 'ਚ ਆਪਾਂ ਦੇਖਿਆ ਜਿਹੜੇ ਲੰਬਾ ਸਮਾਂ ਮੁੱਖ ਮੰਤਰੀ ਰਹੇ ਹੈ, ਪ੍ਰਕਾਸ਼ ਸਿੰਘ ਬਾਦਲ ਜਾਂ ਦੋ ਵਾਰੀ ਕੈਪਟਨ ਅਮਰਿੰਦਰ ਸਿੰਘ, ਦੁਸ਼ਮਣੀ ਵੀ ਡਾਢੀ ਸੀ, ਰਲ ਰੁਲ ਵੀ ਜਾਂਦੇ ਸੀ ਆਪਸ ਵਿੱਚ, ਪਰ ਇੱਕ ਗੱਲ ਹੁੰਦੀ ਸੀ ਕਿ ਜਦੋਂ ਕੋਈ ਸਾਂਝਾ ਕੰਮ ਹੁੰਦਾ ਸੀ ਉਹ ਇਕੱਠੇ ਹੋ ਜਾਂਦੇ ਸੀ। ਜਿਹੜੀ ਵਾਟਰ ਟਰਮੀਨੇਸ਼ਨ ਐਕਟ ਬਣਾਇਆ ਗਿਆ ਸੀ, ਖੁਦ ਕੈਪਟਨ ਅਮਰਿੰਦਰ ਸਿੰਘ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਕੋਲੇ, ਚਲੋ ਜੀ ਗਵਰਨਰ ਕੋਲੇ ਚੱਲੀਏ, ਤੇ ਜਾ ਕੇ ਉਹ ਭਜਵਾਇਆ ਸੀ। ਪਰ ਸਾਡੇ ਤਾਂ ਇੱਥੇ ਹਾਲਤ ਇਹ ਬਣੀ ਹੈ ਕਿ ਸਪੇਸ ਕੱਲੀ ਇਹ ਨਹੀਂ ਆਪੋਜੀਸ਼ਨ ਦੀ ਖਤਮ ਕਰਤੀ। ਮੁੱਖ ਮੰਤਰੀ ਸਾਹਿਬ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਜਿੰਦਾ ਲੈ ਕੇ ਚਲੇ ਜਾਂਦੇ ਐ, ਸਪੀਕਰ ਸਾਹਿਬ ਨੂੰ ਕਹਿੰਦੇ ਜੀ ਜਿੰਦਾ ਲਾ ਦਿਓ, ਆ ਕਿਤੇ ਬਾਹਰ ਨਾ ਨਿਕਲ ਜਾਣ, ਜੇ ਬਾਹਰ ਨਿਕਲ ਗਏ ਤਾਂ ਅੰਦਰ ਨਾ ਆ ਜਾਣ। ਜੇ ਇਹ ਪੋਜੀਸ਼ਨ ਹੋਊਗੀ ਤਾਂ ਫਿਰ ਪੱਤਰਕਾਰਾਂ ਦਾ ਜੇ ਆਪਾਂ ਕਹੀਏ ਵੀ ਉਹ ਇੱਜ਼ਤ ਮਾਨ ਸਤਿਕਾਰ ਕਰਨਗੇ, ਨਹੀਂ ਹੋ ਸਕਦਾ। ਮੇਰੇ ਸਾਥੀ ਨੇ ਸਿਸੋਦੀਆ ਸਾਹਿਬ ਦੀ ਗੱਲ ਕੀਤੀ ਹੈ, ਮੇਰਾ ਖਿਆਲ ਹੈ ਵੀ ਸਾਡੇ ਪੱਤਰਕਾਰ ਭਾਈਚਾਰੇ ਲਈ ਐਦੂੰ ਸ਼ਰਮਨਾਕ ਗੱਲ ਹੋ ਹੀ ਨਹੀਂ ਸਕਦੀ ਕਿ ਜਿਹੜਾ ਬੰਦਾ ਪੱਤਰਕਾਰਤਾ ਦੇ ਵਿੱਚ ਰਿਹਾ, ਉਹ ਸਾਮ ਦੰਡ ਭੇਦ ਭਾਵ ਕੁੱਟਮਾਰ ਸਾਰੀ ਗੱਲ ਕਰਦਾ ਹੋਵੇ ਔਰ ਉਹ ਪੰਜਾਬ ਦਾ ਇੰਚਾਰਜ ਹੈ ਤੇ ਉਹਦੀ ਨਜ਼ਰਸਾਨੀ ਪੱਤਰਕਾਰਾਂ ਦੇ ਉੱਤੇ ਪਰਚੇ ਹੋ ਰਹੇ ਹੈ। ਗੱਲ ਰਤਨਦੀਪ ਦੀ ਚੱਲੀ ਸੀ, ਰਤਨਦੀਪ ਨੂੰ ਮੁੱਖ ਮੰਤਰੀ ਨੇ ਇਕੱਲਾ ਮਿਹਣਾ ਨਹੀਂ ਮਾਰਿਆ ਸੀ, ਸਗੋਂ ਰਤਨਦੀਪ ਨੂੰ ਜਿੱਥੇ ਪ੍ਰੈਸ ਗੈਲਰੀ ਹੈ ਉੱਥੇ ਜਾਣ ਤੋਂ ਰੋਕਣ ਵਾਸਤੇ ਜਦੋਜਹਿਦ ਕੀਤੀ ਗਈ ਸੀ। ਅਸੀਂ ਬੈਠੇ ਸਾਂ, ਮੇਰੇ ਕੋਲੇ ਤਿੰਨ ਚਾਰ ਵਾਰ ਪੁਲਿਸ ਵਾਲੇ ਆਏ, ਪਬਲਿਕ ਰਿਲੇਸ਼ਨ ਵਾਲੇ ਆਏ ਕਿ ਇਹਨੂੰ ਉਠਾ ਦਿੱਤਾ ਜਾਵੇ, ਤੇ ਮੈਂ ਸਾਫ਼ ਹੀ ਕਹਿਤਾ ਸੀ ਉਠਾਓਗੇ ਤੇ ਗੜਬੜ ਹੋਊਗੀ, ਅਸੀਂ ਸਾਰੇ ਬਾਈਕਾਟ ਕਰਾਂਗੇ। ਹੁਣ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਦਿੱਲੀ ਮੁੱਖ ਮੰਤਰੀ ਸਾਹਿਬ ਨੇ, ਤੇ ਖਬਰ ਇਹ ਆਈ ਪਈ ਹੈ ਕਿ ਕੁਝ ਚੋਣਵੇਂ ਪੱਤਰਕਾਰਾਂ ਨੂੰ ਉੱਥੇ ਵੀ ਨਹੀਂ ਜਾਣ ਦਿੱਤਾ ਗਿਆ। ਇੱਥੇ ਗੱਲ ਕੀਤੀ ਹੈ ਕਿ ਕੇਜਰੀਵਾਲ ਸਾਹਿਬ ਦੇ ਮਹਿਲ ਨੂੰ ਜਿਸ ਬੀਬੀ ਨੇ ਨੰਗਾ ਕੀਤਾ ਸੀ, ਬੇਨਕਾਬ ਕੀਤਾ ਸੀ, ਉਹਦੇ ਚ ਲੁਧਿਆਣੇ ਤੇ ਪਰਚਾ ਹੋਇਆ ਤੇ ਬਾਅਦ ਦੇ ਵਿੱਚ ਹਾਈ ਕੋਰਟ ਚੋਂ ਛਿੱਤਰ ਪਏ, ਉਹ ਸਾਰਾ ਕੁਝ ਹੋਇਆ। ਤਾਂ ਮੈਂ ਜਿਹੜੀ ਆ ਪ੍ਰਸ਼ਾਸਨ ਦਾ ਧੰਨਵਾਦ ਕੀਤਾ, ਇਹਦੇ ਨਾਲ ਮੈਂ ਥੋੜੀ ਜਿਹੀ ਇੱਕ ਗੱਲ ਦੱਸ ਦਵਾਂ, ਉਹ ਇਹ ਹੈ ਕਿ ਜਦੋਂ ਦਾ ਇਹ ਮਾਮਲਾ ਚੱਲਿਆ ਹੈ, ਪਰਚਾ ਬੇਸ਼ੱਕ ਦਰਜ ਕਰ ਲਿਆ, ਪਰ ਪਰਚੇ 'ਚ ਬੱਚੇ ਬੜੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਧਾਰਾਵਾਂ ਲਾਈਆਂ, ਮੇਨ ਧਾਰਾਵਾਂ ਜਿਹੜੀਆਂ ਲੱਗਣੀਆਂ ਬਣਦੀਆਂ ਸੀ ਉਹ ਨਹੀਂ ਲੱਗੀਆਂ। ਰਣਜੀਤ ਦੀ ਪੱਗ ਲਾਹੀ, ਰਣਜੀਤ ਨੂੰ ਬੰਨ੍ਹ ਕੇ ਗੱਡੀ 'ਚ ਸਿੱਟਣ ਦੀ ਕੋਸ਼ਿਸ਼ ਕੀਤੀ, ਇਹਦਾ ਗਲਾ ਘੁੱਟਿਆ ਗਿਆ, ਇਹਦੇ ਵੱਲ ਵੈਪਨ ਸਾਧਿਆ ਗਿਆ। ਮੇਰੇ ਖਿਆਲ ਮੁਤਾਬਕ ਸਾਡੇ ਕੋਲੇ ਵਕੀਲ ਸਾਹਿਬਾਨ ਵੀ ਹੈਗੇ, ਖਹਿਰਾ ਸਾਹਿਬ ਖੁਦ ਵੀ ਵਕੀਲ ਹੈ, ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਜੇ ਕਿਸੇ ਵੱਲ ਆਪਾਂ ਪਿਸਤੌਲ ਕਰ ਲਈਏ ਨਾ ਤਾਂ ਉਹ ਵੀ ਤਿੰਨ ਸੌ ਸੱਤ ਬਣਦੀ ਹੈ। ਜੇ ਬੰਦੇ ਨੂੰ ਢਾਹ ਕੇ ਉਹਦੇ ਗਲ ਨੂੰ ਘੁੱਟਣ ਦੀ ਕੋਸ਼ਿਸ਼ ਕਰੀਏ, ਸੱਟਾਂ ਇੰਨੀਆਂ ਵੱਜਦੀਆਂ ਕਿ ਬੰਦਾ ਮਰ ਸਕਦਾ, ਤਿੰਨ ਸੌ ਅੱਠ ਲੱਗਦੀ ਹੈ। ਲੇਕਿਨ ਇਹ ਸਾਰੀਆਂ ਚੀਜ਼ਾਂ ਗਾਇਬ। ਜਦੋਂ ਅਸੀਂ ਇੱਥੇ ਆ ਗਏ, ਪਤਾ ਲੱਗਿਆ ਵੀ ਪੱਤਰਕਾਰ ਭਾਈਚਾਰਾ ਆ ਗਿਆ, ਪਾਸੇ ਆਸੇ ਦੇ ਲੋਕ ਆ ਗਏ, ਹੁਣ ਇਹਦੀ ਮਦਦ ਕਰਨਗੇ। ਕੁਝ ਸਿਆਸੀ ਸ਼ਖਸੀਅਤਾਂ ਨੇ, ਕੁਝ ਪੁਲਿਸ ਅਧਿਕਾਰੀਆਂ ਨੇ ਫੋਨ ਕੀਤੇ, ਆਪਾਂ ਜੀ ਮੁਕਾ ਲਈਏ। ਮੈਂ ਉਹਨਾਂ ਨੂੰ ਕਿਹਾ ਜੀ ਲਾ ਦਿਓ ਤੁਸੀਂ ਧਰਾਵਾਂ, ਮੁੱਕ ਜੂ। ਨਹੀਂ ਜੀ ਆਪਾਂ ਇਉਂ ਕਰ ਲਈਏ, ਇਉਂ ਕਰ ਲਈਏ, ਸਾਰਾ ਕੁਝ ਕਰਦਿਆਂ ਕਰਾਉਂਦਿਆਂ ਰਾਤ ਜਿੱਥੇ ਅਸੀਂ ਇਕੱਤਰ ਹੋਣਾ ਸੀ ਉੱਥੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਪਾਣੀ ਛਿੜਵਾਤਾ। ਕੀ ਫੇਰ ਅਸੀਂ ਤਾਂ ਨਾਲੀਆਂ ਤੇ ਵੀ ਬੈਠਣ ਵਾਲੇ ਲੋਕ ਆ, ਸਾਨੂੰ ਕੋਈ ਰੋਕ ਨਹੀਂ ਸਕਦਾ। ਮੈਂ ਗੱਲ ਕਲੀਅਰ ਕਰ ਦਿਆਂ, ਇਹ ਗਿੱਦੜਬਾਹਾ ਤੋਂ ਪ੍ਰੈਸ ਦੀ ਆਜ਼ਾਦੀ ਦੀ ਸ਼ੁਰੂਆਤ ਬਹੁਤ ਸਮਾਂ ਪਹਿਲਾਂ ਜਿਹਦੇ ਉੱਤੇ ਹਮਲਾ ਹੋਇਆ ਸੀ। ਦਾਨੇਵਾਲੀਆ ਸਾਹਿਬ ਨੇ ਗੱਲ ਕੀਤੀ ਅਖਬਾਰਾਂ ਲਾਹੁਣ ਦੀ, ਅਖਬਾਰਾਂ ਇੱਥੇ ਲਾਹੀਆਂ ਗਈਆਂ ਸੀ। ਉਹ ਤੋਂ ਬਾਅਦ ਇੱਥੋਂ ਬਹੁਤ ਕੁਝ ਹੋਇਆ। ਇੱਥੇ ਦਾ ਮੁੰਡਾ ਰਾਜੂ ਹੈ, ਉਹਨੂੰ ਇੱਕ ਪੋਲੀਟੀਸ਼ੀਅਨ ਦੇ ਪੀਏ ਨੇ ਕੁੱਟਿਆ ਸੀ। ਅਸੀਂ ਲੜਾਈ ਲੜੀ, ਪਰਚਾ ਦਰਜ ਕਰਾਇਆ ਔਰ ਬਾਅਦ ਦੇ ਵਿੱਚ ਉਸ ਬੰਦੇ ਨੇ ਮਿੰਨਤ ਕਰਕੇ ਜਿਹੜਾ ਹੈਗਾ ਮੁਆਫੀ ਵੀ ਮੰਗੀ ਤੇ ਉਹਨੂੰ ਮਾਫ ਵੀ ਕੀਤਾ, ਉਹਦੀ ਗ੍ਰਿਫਤਾਰੀ ਹੋਈ, ਉਹ ਜੇਲ੍ਹ ਦੇ ਵਿੱਚ ਗਿਆ ਸੀ। ਇਸੇ ਤਰ੍ਹਾਂ ਜਿਹੜੇ ਹੈਗੇ ਐ ਸਾਡੇ ਇੱਕ ਬਹੁਤ ਵੱਡੇ ਦੁਆਬੇ ਦੇ ਹੁੰਦੇ ਸੀ, ਬੜੇ ਸੀਨੀਅਰ ਅਫਸਰ ਹੁੰਦੇ ਸੀ ਡੀਐਸਪੀ ਸਾਹਿਬ, ਨੌ ਨਿਹਾਲ ਸਿੰਘ ਐਸਐਸਪੀ ਹੁੰਦਾ ਸੀ, ਉਹਦਾ ਖਾਸ ਸੀ। ਉਸ ਵੇਲੇ ਜਿਹੜੀ ਹੈ ਪੱਤਰਕਾਰਾਂ ਨਾਲ ਬਦਤਮੀਜ਼ੀ ਕੀਤੀ ਸੀ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ 'ਚ। ਬਾਦਲ ਸਾਹਿਬ ਦਾ ਸਾਰੇ ਪੰਜਾਬ 'ਚ ਬਾਈਕਾਟ ਕੀਤਾ ਸੀ ਕਿ ਅਸੀਂ ਜਿੰਨੀ ਦੇਰ ਇਹਨੂੰ ਨਹੀਂ ਸਸਪੈਂਡ ਕਰਦੇ ਬਾਈਕਾਟ ਨਹੀਂ ਖੁੱਲਦਾ, ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਸਸਪੈਂਸ਼ਨ ਦੇ ਆਰਡਰ ਕਰਨੇ ਪਏ ਸੀ। ਆ ਭੂਸ਼ਣ ਮਿੱਤਲ ਬੋਲ ਕੇ ਗਿਆ, ਪਰਚਾ ਇਹਦੇ ਤੇ ਦਰਜ ਕੀਤਾ, ਅਠਤਾਲੀ ਘੰਟੇ ਨਹੀਂ ਚੱਲੇ, ਉਹ ਪਰਚੇ ਦੀ ਕੈਂਸਲੇਸ਼ਨ ਭਰਨੀ ਪਈ। ਰਣਜੀਤ ਸਿੰਘ ਤਕੜਾ ਹੋ, ਤੇਰੇ ਨਾਲ ਸਾਰਾ ਪੰਜਾਬ ਹੈ। ਅਸੀਂ ਸਿਰਫ ਸਿਰਫ ਸੰਕੇਤਕ ਇਕੱਠ ਕਰਨ ਦੀ ਇਹ ਗੱਲ ਕੀਤੀ ਸੀ ਕਿ ਪੱਤਰਕਾਰ ਇਕੱਠੇ ਹੋ ਜਾਣਗੇ। ਅਸੀਂ ਧੰਨਵਾਦੀ ਹਾਂ ਜਥੇਬੰਦੀਆਂ ਦੇ, ਪੋਲੀਟੀਕਲ ਬੰਦਿਆਂ ਦੇ, ਜਿਹੜੇ ਇੱਥੇ ਆਏ ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਇਹ ਸਿਰਫ ਤੇ ਸਿਰਫ ਇੱਕ ਸੰਕੇਤ ਹੈ। ਐਸਐਸਪੀ ਰਾਤ ਬਦਲ ਗਿਆ, ਨਵਾਂ ਐਸਐਸਪੀ ਨੇ ਸ਼ਾਇਦ ਚਾਰਜ ਲੈ ਲਿਆ ਹੋਵੇ। ਹੁਣ ਸਾਡਾ ਅਲਟੀ ਅਲਟੀਮੇਟਮ ਹੈ ਇੱਕ ਹਫ਼ਤੇ ਦਾ, ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਤਾਂ ਤੁਸੀਂ ਉਹਨਾਂ ਤੇ ਧਰਾਵਾਂ ਲਾਉਣੇ ਹੋ ਠੀਕ, ਨਹੀਂ ਇੱਕ ਹਫ਼ਤੇ ਤੋਂ ਬਾਅਦ ਅਸੀਂ ਤਾਰੀਖ, ਕਿਉਂਕਿ ਜਥੇਬੰਦੀਆਂ ਨਾਲ ਰਾਏ ਮਸ਼ਵਰਾ ਕਰਨਾ, ਉਹ ਤਾਰੀਖ ਦੇਵਾਂਗੇ ਤੇ ਅਗਲਾ ਜਿਹੜਾ ਪੜਾਅ ਹੈ ਸੰਘਰਸ਼ ਦਾ ਉਹ ਸ਼੍ਰੀ ਮੁਕਤਸਰ ਸਾਹਿਬ ਹੋਊਗਾ। ਉੱਥੇ ਅਸੀਂ ਪੰਜਾਬ ਪੱਧਰ ਦਾ ਜਿਹੜਾ protest ਵੀ ਕਰਾਂਗੇ ਤੇ ਲਗਾਤਾਰ ਸੰਘਰਸ਼ ਕਰਾਂਗੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਸੰਕੇਤਕ ਤੌਰ ਤੇ ਪੰਜਾਬ ਸਰਕਾਰ, ਮੰਤਰੀ ਜੀ ਤੇ ਪੁਲਿਸ ਦਾ ਪੁਤਲਾ ਸਾੜਨਾ, ਪੁਤਲਾ ਸਾੜਾਂਗੇ ਜਾ ਕੇ ਕਚਹਿਰੀਆਂ ਦੇ ਸਾਹਮਣੇ ਜਿੱਥੇ ਡੀਸੀ ਤੇ ਐਸਡੀਐਮ ਬਹਿੰਦੇ ਆ। ਮੈਮੋਰੰਡਮ ਅਸੀਂ ਕੋਈ ਨਹੀਂ ਦੇਣਾ, ਕਿਉਂਕਿ ਆ ਲੋਕ ਮੈਮੋਰੰਡਮ ਹੈ, ਇਹਨਾਂ ਨੇ ਜੋ ਇਬਾਰਤ ਲਿਖਤੀ ਉਹੀ ਮੈਮੋਰੰਡਮ ਹੈ, ਉਹਨਾਂ ਨੂੰ ਸਾਰਾ ਪਤਾ ਲੱਗੀ ਜਾਂਦਾ, ਇੰਟੈਲੀਜੈਂਸ ਵਾਲੇ ਖੜੇ ਐ, ਦੇਈ ਜਾਂਦੇ ਐ। ਤੇ ਫਿਰ ਅਸੀਂ ਦੁਬਾਰਾ ਵਾਰਨਿੰਗ ਦਿੰਨੇ ਆ ਇਹ ਮਾਲਵੇ ਦੀ ਧਰਤੀ ਹੈ। ਆ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਗੁਆਂਢ ਦੇ ਵਿੱਚ ਇੱਕ ਪਿੰਡ ਛੱਤਿਆਣਾ ਹੈ। ਉਸ ਛੱਤਿਆਣੇ ਦੇ ਬਹੁਤ ਘੱਟ ਕੇਸ ਆ ਜਿਹੜੇ ਥਾਣੇ 'ਚ ਜਾਂਦੇ ਆ। ਕਹਿੰਦੇ ਇੱਥੇ ਇੱਕ ਬਾਬਾ ਰਹਿੰਦਾ ਹੁੰਦਾ ਸੀ ਤੇ ਉਸ ਬਾਬੇ ਨੇ ਲੋਕਾਂ ਨੂੰ ਏਕਤਾ ਦਾ ਪਾਠ ਪੜ੍ਹਾਇਆ ਸੀ। ਮੈਂ ਉਹਦੇ ਤੇ ਖੋਜ ਕਰਦਿਆਂ ਕਰਦਿਆਂ ਪੁੱਛਿਆ ਵੀ ਉਹ ਬਾਬਾ ਕਿਹੜਾ ਹੈ, ਤੇ ਮੈਨੂੰ ਚਿਰੰਜੀ ਲਾਲ ਧੀਰ ਹੋਰਾਂ ਨੇ ਦੱਸਿਆ ਸੀ ਕਿ ਬਾਬਾ ਕੋਈ ਹੋਰ ਨਹੀਂ, ਮਾਲਵੇ ਦੇ ਸੱਤ ਸੌ ਚੁਰਾਸੀ ਪਿੰਡਾਂ 'ਚੋਂ ਜ਼ਗੀਰਦਾਰੀ ਦਾ ਖਾਤਮਾ ਕਰਵਾਉਣ ਵਾਲਾ ਤੇਜਾ ਸਿੰਘ ਸੁਤੰਤਰ ਇੱਕ ਸੰਤ ਬਣ ਕੇ ਇੱਥੇ ਰਹਿੰਦਾ ਹੁੰਦਾ ਸੀ ਤੇ ਉਹਨੇ ਲੋਕਾਂ ਨੂੰ ਏਕਤਾ ਦਾ ਪਾਠ ਪੜ੍ਹਾਇਆ ਸੀ। ਇਹ ਧਰਤੀ ਉਹ ਹੈ, ਇਹੀ ਛੱਤਿਆਣਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀਆਂ ਜਦੋਂ ਕਿਹਾ ਸੀਗਾ, ਲੈ ਲਓ ਭਾਈ ਤੁਸੀਂ ਆਪਣੀਆਂ ਤਲਵਾਂ, ਤੇ ਬਾਬਾ ਦਾਨ ਸਿੰਘ ਨੇ ਕਿਹਾ ਸੀ ਤਲਬ ਨਹੀਂ ਚਾਹੀਦੀ, ਸਿੱਖੀ ਚਾਹੀਦੀ ਹੈ, ਸਿੱਖੀ ਲਈ ਸੀ।